ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Dhaliwal_.boutique ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਹੀ ਜਿਹੜਾ ਬੈਲ ਆਈਕਨ ਦਾ ਬਟਨ ਉਹਨੂੰ ਪ੍ਰੈਸ ਕਰ ਲਓ ਤਾਂ ਕਿ ਜਿਹੜੀ ਹਰ ਇੱਕ ਆਉਣ ਵਾਲੀ ਵੀਡੀਓ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਆਪਾਂ ਅੱਜ ਤੁਹਾਡੇ ਲਈ ਜਿਹੜੇ ਨਾਰਮਲ ਸੂਟ ਆਪਾਂ ਡੇਲੀ ਵੀਅਰ ਕਰਦੇ ਹਾਂ ਉਹਨਾਂ ਦੀ ਵੀਡੀਓ ਸ਼ੇਅਰ ਕਰਾਂਗੇ, ਕਿਉਂਕਿ ਹੁਣ ਇਹਨਾਂ ਦਾ ਰੇਟ ਹੈ ਜਿਹੜਾ ਨਾਰਮਲ ਹੈ। ਤੁਹਾਨੂੰ ਪਤਾ ਹੀ ਹੈ ਜਿਹੜਾ ਹੁਣ ਗਰਮੀ ਦਾ ਸੀਜ਼ਨ ਸਟਾਰਟ ਹੋਣ ਵਾਲਾ ਹੈ ਤੇ ਇਹਨਾਂ ਦਾ ਜਿਹੜਾ ਰੇਟ ਹੈ ਇਸ ਤੋਂ ਜ਼ਿਆਦਾ ਵਧੂਗਾ। ਇਸ ਲਈ ਜਿਸ ਵੀ ਭੈਣ ਨੇ ਮੇਰੀ ਨੇ ਸੂਟ ਜਿਹੜੇ ਲੈਣੇ ਹੋਣ ਤਾਂ ਜਲਦੀ ਜਲਦੀ ਆਰਡਰ ਕਰ ਦਿਓ। ਬਹੁਤ ਹੀ ਸੋਹਣੇ ਜਿਹੜੇ ਸੂਟ ਹੈਗੇ ਆ ਡੇਲੀ ਵੀਅਰ, ਜਿਹੜੇ ਆਪਾਂ ਆਮ ਘਰਾਂ ਵਿੱਚ ਪਾਉਣ ਵਾਸਤੇ ਨੇ ਤੇ ਕਾਟਨ ਦੇ ਸੂਟ ਹੈ ਇਹ। ਆਪਾਂ ਤੁਹਾਨੂੰ ਉਹਨਾਂ ਦੇ ਕਲਰ ਸ਼ੇਅਰ ਕਰਦੇ ਹਾਂ। ਇਹ ਹੈਗਾ ਆਪਣੇ ਕੋਲ ਪਹਿਲਾ ਸੂਟ, ਬਹੁਤ ਸੋਹਣੀ ਜਿਹੜੀ ਇਸ ਦੀ ਦੇਖ ਸਕਦੇ ਹੋ ਪ੍ਰਿੰਟਿੰਗ ਹੈ। ਇਹ ਹੈਗੇ ਨੇ ਆਪਣੇ ਕੋਲੇ ਆਲ ਓਵਰ ਸੂਟ, ਵਿਦਆਊਟ ਦੁਪੱਟਾ ਨੇ। ਦੁਪੱਟਾ ਤੁਹਾਡੀ ਆਪਣੀ ਚੋਇਸ ਹੈ, ਜੋ ਵੀ ਤੁਸੀਂ ਲਵਾਉਣਾ ਚਾਹੁੰਦੇ ਹੋ ਲਵਾ ਸਕਦੇ ਹੋ। ਇਹ ਦੇਖ ਸਕਦੇ ਹੋ ਸਟੈਂਪ ਏਕੇ ਟੈਕਸ ਦੀ ਜਿਹੜੀ ਹੈਗੀ ਹੈ ਬ੍ਰਾਂਡ ਹੈ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹਨਾਂ ਦਾ ਕੱਪੜਾ ਕਾਟਨ ਦੇ ਸੂਟ ਹੈ, ਆਲ ਓਵਰ ਸੂਟ ਨੇ ਜੀ। ਤੇ ਜੇ ਵੀ ਕਿਸੇ ਨੇ ਲੈਣਾ ਹੋਵੇ ਤਾਂ ਲੈ ਸਕਦੇ ਹੋ। ਇੱਕ ਕਲਰ ਹੈਗਾ ਆਪਣੇ ਕੋਲ ਇਹ ਵਾਲਾ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ, ਸਰਦਾਰੀ ਲੁੱਕ ਦਾ ਜਿਹੜਾ ਸੂਟ ਹੈ। ਤੇ ਇਸ ਤੋਂ ਅਗਲਾ ਕਲਰ ਆਪਣੇ ਕੋਲ ਹੈਗਾ ਜੀ ਇਹ ਵਾਲਾ। ਇਹਦੇ ਵਿੱਚ ਜਿਹੜੇ ਹੈਗੇ ਆ ਯੈਲੋ ਜਿਹੇ ਕਲਰ ਦੇ ਜਿਹੜੇ ਫਲਾਵਰ ਨੇ, ਨਾ ਹੀ ਜ਼ਿਆਦਾ ਡਾਰਕ ਹੈ ਨਾ ਜ਼ਿਆਦਾ ਲਾਈਟ ਹੈ। ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰ੍ਹਾਂ ਦਾ ਫਲਾਵਰ ਇਸ ਸੂਟ ਦੇ ਵਿੱਚ ਬਣੇ ਹੋਏ ਨੇ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਸਾਰੇ ਸੂਟ ਜਿਹੜੇ ਹੈਗੇ ਆਪਣੇ ਕੋਲ ਏਕੇ ਟੈਕਸ ਦੇ ਰਹਿਣਗੇ, ਬਹੁਤ ਜ਼ਿਆਦਾ ਸੋਹਣੇ ਨੇ। ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ ਨੇੜੇ ਤੋਂ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣਾ ਸਰਦਾਰੀ ਜਿਹਾ ਕਲਰ ਹੈ ਇਸਦਾ। ਇਹਦਾ ਵੀ ਹੈਗਾ ਆਪਣੇ ਕੋਲੇ ਆਲ ਓਵਰ ਸੂਟ ਹੈਗਾ ਇਹ ਵੀ। ਇਸ ਤੋਂ ਅਗਲਾ ਕਲਰ ਹੈਗਾ ਆਪਣੇ ਕੋਲੇ ਇਹ ਵਾਲਾ। ਇਹ ਹੈਗਾ ਆਪਣੇ ਕੋਲੇ ਫੋਨ ਦੇ ਵਿੱਚ ਥੋੜ੍ਹਾ ਆ ਰਿਹਾ ਹੈਗਾ ਲਾਈਟ ਜਿਹਾ, ਡਾਰਕ ਫਰੋਜੀ ਕਲਰ ਹੈ ਇਸ ਸੂਟ ਦਾ। ਬਹੁਤ ਹੀ ਜ਼ਿਆਦਾ ਸੋਹਣੇ ਫਲਾਵਰ ਨੇ ਇਹਦੇ ਵਿੱਚ ਇਸ ਤਰ੍ਹਾਂ ਦੇ। ਫੋਨ ਦੇ ਵਿੱਚ ਥੋੜ੍ਹੇ ਜਿਹੇ ਫਲਾਵਰ ਕਲੀਅਰ ਨਹੀਂ ਆਉਂਦੇ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ, ਡਾਰਕ ਫਰੋਜੀ ਕਲਰ ਹੈ। ਇਹ ਵੀ ਆਪਣੇ ਕੋਲੇ ਆਲ ਓਵਰ ਸੂਟ ਹੈ। ਦੁਪੱਟੇ ਆਪਣੇ ਕੋਲੇ ਸਾਰੇ ਅਵੇਲੇਬਲ ਹੁੰਦੇ ਨੇ, ਜੋ ਵੀ ਤੁਹਾਨੂੰ ਲਗਾਉਣਾ ਹੋਵੇ ਲਗਾ ਸਕਦੇ ਹੋ, ਜਿਹੜਾ ਸਕਿੱਪ ਕਰਨਾ ਤੁਸੀਂ ਉਹ ਵੀ ਕਰ ਸਕਦੇ ਹੋ। ਇਸ ਤੋਂ ਅਗਲੀ ਪ੍ਰਿੰਟਿੰਗ ਹੈਗੀ ਹੈ ਇਸ ਤਰ੍ਹਾਂ ਦੀ। ਇਹ ਵੀ ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਗਰੀਨ ਜਿਹਾ ਕਲਰ ਹੈਗਾ। ਇਹ ਬਹੁਤ ਸੋਹਣਾ ਸਰਦਾਰੀ ਜੀ ਜਿਹੜੀ ਹੈਗੀ ਪ੍ਰਿੰਟਿੰਗ ਇਹਨਾਂ ਦੀ ਬਹੁਤ ਜ਼ਿਆਦਾ ਸੋਹਣੇ ਨੇ ਇਸ ਤਰ੍ਹਾਂ ਦੀ। ਇਹਦਾ ਕਲਰ ਤੇ ਦੇਖੋ ਫਲਾਵਰ ਬਹੁਤ ਸੋਹਣੇ, ਛੋਟੀ ਜਿਹੀ ਬੂਟੀ ਦਾ ਜਿਹੜਾ ਇਹ ਸੂਟ ਹੈ ਬਣਿਆ ਹੋਇਆ ਇਸ ਤਰ੍ਹਾਂ ਦਾ। ਬਹੁਤ ਸੋਹਣਾ ਸੂਟ ਹੈ ਜੀ ਇਹ। ਕੱਪੜੇ ਦੀ ਫੁੱਲ ਗਰੰਟੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੌਫਟ ਕੱਪੜਾ, ਬਿਲਕੁਲ ਹੀ ਲਾਈਟ weight ਜਿਹੇ ਸੂਟ ਨੇਗੇ ਇਸ ਤਰ੍ਹਾਂ ਦਾ।
ਦੇਖ ਸਕਦੇ ਹੋ, ਕਾਟਨ ਦੇ ਸੂਟ ਹੈ, ਸਿੰਥੈਟਿਕ ਵਿੱਚ ਨਹੀਂ ਹੈਗਾ। ਬਹੁਤ ਜਾਣੇ ਜਿਹੜੇ ਸੋਹਣੇ ਸੂਟ ਨੇ, ਹੰਡਣ ਵਾਲੇ ਸੂਟ ਹੈ। ਇੱਕ ਆਪਣੇ ਕੋਲ ਇਹ ਹੋ ਗਿਆ, ਚਾਰ ਕਲਰ ਹੋ ਗਏ। ਪੰਜਵਾਂ ਕਲਰ ਆਪਣੇ ਕੋਲ ਹੈਗਾ ਇਹ ਵਾਲਾ। ਇਹਦੀ ਪ੍ਰਿੰਟਿੰਗ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ, ਬਹੁਤ ਜ਼ਿਆਦਾ ਸੋਹਣੀ ਜਿਹੜੀ ਹੈਗੀ ਪ੍ਰਿੰਟਿੰਗ ਹੈ ਇਸ ਸੂਟ ਦੀ। ਦੇਖ ਸਕਦੇ ਹੋ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਬਿਲਕੁਲ ਹੀ ਨਿਊ ਜਿਹਾ ਜਿਹੜਾ ਹੈਗਾ ਇਸ ਦਾ ਕਲਰ ਹੈ। ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ। ਸਾਰੇ ਸੂਟ ਹੀ ਜਿਹੜੇ ਆਪਣੇ ਕੋਲ ਅੱਜ ਵਾਲੇ ਨੇ ਆਲ ਓਵਰ ਰਹਿਣਗੇ। ਜੇ ਕਿਸੇ ਨੂੰ ਵੀ ਇਹ ਸੂਟ ਪਸੰਦ ਆਉਂਦੇ ਆ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਓ। ਇਸ ਤੋਂ ਅਗਲਾ ਕਲਰ ਹੈਗਾ ਆਪਣੇ ਕੋਲ ਇਹ ਵਾਲਾ। ਇਹ ਫੋਨ ਦੇ ਵਿੱਚ ਲਾਈਟ ਆ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਜਿਹੜਾ ਹੈਗਾ ਕੱਚਾ ਕੰਚਾਈ ਜਿਹਾ ਜਿਹੜਾ ਆਪਾਂ ਕਲਰ ਕਹਿ ਦਿੰਦੇ ਹਾਂ, ਇੱਥੋਂ ਥੋੜ੍ਹਾ ਜਿਹਾ ਦਿਸ ਰਿਹਾ ਜਿੱਥੋਂ ਮੈਂ ਤੁਹਾਨੂੰ ਦੂਰ ਤੋਂ ਦਿਖਾ ਰਹੀ ਹਾਂ। ਇਹ ਹੈਗਾ ਬਿਲਕੁਲ ਸੇਮ ਜਿਹਾ ਡਾਰਕ ਜਿਹਾ ਕਲਰ ਹੈ ਇਸਦਾ, ਇਸ ਨਾਲੋਂ ਥੋੜ੍ਹਾ ਜ਼ਿਆਦਾ ਲਾਈਟ ਆ ਫੋਨ ਦੇ ਵਿੱਚ, ਇਸ ਤਰ੍ਹਾਂ ਦਾ ਕਲਰ ਹੈਗਾ ਇਸਦਾ। ਇਹ ਹੈਗਾ ਆਪਣੇ ਕੋਲ ਬਰੀਕ ਬੂਟੀ ਦਾ। ਇਹਦੀ ਜਿਹੜੀ ਹੈਗੀ ਬੂਟੀ ਬਰੀਕ ਹੈ, ਫੋਨ ਦੇ ਵਿੱਚ ਥੋੜ੍ਹਾ ਧੁੰਦਲਾਪਣ ਹੈ। ਇਸ ਤਰ੍ਹਾਂ ਮੈਂ ਟਿਕਾ ਕੇ ਦਿਖਾਉਂਦੀ ਹਾਂ। ਆਪਾਂ ਜੋ ਵੀ ਚੀਜ਼ ਹੈ ਜਿਹੜੀ ਤੁਹਾਨੂੰ ਫੋਨ ਦੇ ਵਿੱਚ ਸਹੀ ਦੱਸਾਂਗੇ, ਕੋਈ ਇਹ ਨਹੀਂ ਵੀ ਤੁਹਾਨੂੰ ਦੱਸਣ ਦੇ ਵਿੱਚ ਫਰਕ ਹੋਊਗਾ। ਘੱਟ ਵੱਧ ਕੱਪੜਾ ਜਿੱਦਾਂ ਦਾ ਵੀ ਸੂਟ ਹੁੰਦਾ, ਆਪਾਂ ਤੁਹਾਨੂੰ ਬਿਨਾਂ ਫਿਲਟਰ ਤੋਂ ਜਿਹੜੀ ਵੀਡੀਓ ਸੇਮ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਲੈਕਸ਼ਨ ਦੇਖ ਸਕਦੇ ਹੋ, ਏਕੇ ਟੈਕਸ ਦੀ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ। ਥੋੜ੍ਹਾ ਮੈਂ ਦੂਰ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਇਸ ਤਰ੍ਹਾਂ ਦਾ ਸੂਟ ਹੈ, ਬਹੁਤ ਸੋਹਣੇ ਸਰਦਾਰੀ ਜਿਹੇ ਕਲਰ ਨੇਗੇ। ਇਸ ਤੋਂ ਅਗਲਾ ਸੂਟ ਹੈਗਾ ਆਪਣੇ ਕੋਲੇ ਇਹ ਵਾਲਾ। ਇਸ ਦੀ ਵੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਇਸ ਤਰ੍ਹਾਂ ਦੀ ਇਸ ਦੀ ਪੂਰੇ ਸੂਟ ਦੀ ਪ੍ਰਿੰਟਿੰਗ ਹੈ, ਇਸ ਤਰ੍ਹਾਂ ਦੇਖ ਸਕਦੇ ਹੋ। ਬਹੁਤ ਸੋਹਣੇ ਲਾਜਵਾਬ ਜਿਹੇ ਸੂਟ ਨੇਗੇ ਅਤੇ ਰੇਟ ਇੰਨਾ ਜ਼ਿਆਦਾ ਘੱਟ ਹੈ ਕਿ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ ਇਹਨਾਂ ਨਾਲ ਦੇ ਸੂਟ। ਦੇਖੋ, ਹਰ ਇੱਕ ਜਗ੍ਹਾ ਹੁੰਦੇ ਆ, ਵਿੱਚ ਭੈਣਾਂ ਕਹਿੰਦੀਆਂ ਨੇ ਜ਼ਿਆਦਾ ਹੁੰਦਾ ਰੇਟ ਜਾਂ ਜਿੱਦਾਂ ਵੀ ਹੁੰਦਾ, ਪਰ ਕੱਪੜਾ ਦੇਖ ਕੇ ਜ਼ਰੂਰ ਤੁਸੀਂ ਇੱਕ ਵਾਰੀ ਆਪਣਾ ਔਡਰ ਕਰਕੇ ਜ਼ਰੂਰ ਦੇਖਿਆ ਕਰੋ ਵੀ ਕੱਪੜਾ ਕਿਸ ਤਰ੍ਹਾਂ ਦਾ ਹੁੰਦਾ ਗਾ। ਬਹੁਤ ਸੋਹਣਾ ਕੱਪੜਾ ਰੱਖਦੇ ਹਾਂ ਆਪਾਂ। ਇਸ ਤੋਂ ਅਗਲਾ ਹੈਗਾ ਇਸ ਤਰ੍ਹਾਂ ਦਾ, ਇਹਦੇ ਵਿੱਚ ਇਸ ਤਰ੍ਹਾਂ ਦੇ ਫਲਾਵਰ ਬਣੇ ਹੋਏ ਨੇ। ਇਹ ਵੀ ਹੈਗਾ ਡਾਰਕ ਗ੍ਰੀਨ ਕਲਰ, ਜਿਹੜਾ ਜ਼ਿਆਦਾ ਡਾਰਕ ਵਾਲਾ ਗ੍ਰੀਨ ਕਲਰ ਹੁੰਦਾ ਉਹ ਹੈ ਬੋਟਲ ਗ੍ਰੀਨ ਕਲਰ। ਬਹੁਤ ਸੋਹਣਾ ਹੈ ਜਿਹੜੇ ਹੈਗੇ ਸੂਟ ਅੱਜ ਵਾਲੇ, ਸਾਰੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈ। ਇੱਕ ਵਾਰੀ ਤੁਹਾਨੂੰ ਮੈਂ ਸਾਰਿਆਂ ਦੀ ਨਾਲ ਨਾਲ ਵੀਡੀਓ ਦਿਖਾ ਦਿੰਦੀ ਹਾਂ ਤਾਂ ਕਿ ਤੁਸੀਂ ਸਕਰੀਨਸ਼ਾਟ ਆ ਜਿਹੜੇ ਲੈ ਸਕੋ। ਇਸ ਤੋਂ ਅਗਲੀ ਇਹ ਵਾਲਾ ਹੈਗਾ, ਇਸ ਤੋਂ ਅਗਲਾ ਇਹ ਵਾਲਾ, ਇਸ ਤੋਂ ਅੱਗੇ ਇਹ ਵਾਲਾ ਹੈਗਾ, ਇਹ ਵਾਲਾ ਇਸ ਤਰ੍ਹਾਂ ਦਾ ਇਹ ਹੈਗਾ। ਇੱਕ ਆਪਾਂ ਇਹ ਦਿਖਾਇਆ ਸੀ, ਇਹਦੇ ਵਿੱਚ ਸ਼ਾਇਦ ਇੱਕ ਦੋ ਕਲਰ ਹੋਰ ਵੀ ਮਿਲ ਜਾਣਗੇ। ਫਿਲਹਾਲ ਮੈਨੂੰ ਇਹੀ ਕਲਰ ਮਿਲਿਆ ਸੀ ਇੱਕ।
ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਹੈ ਜੀ, ਹੋ ਸਕਦਾ ਇੱਕ ਦੋ ਸੂਟ ਡਬਲ ਹੋਣ, ਵੈਸੇ ਸਿੰਗਲ ਸਿੰਗਲ ਸੂਟ ਹੈ ਜਿਹੜੇ ਇਹ ਰਹਿ ਗਏ ਨੇ। ਹੁਣ ਸਰਦੀ ਸ਼ੁਰੂ ਹੋਣ ਲੱਗੀ, ਗਰਮੀਆਂ ਸ਼ੁਰੂ ਹੋ ਰਹੀਆਂ ਨੇ ਨਾ, ਤੇ ਇਸ ਲਈ ਸਾਰਿਆਂ ਨੂੰ ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜੀ। ਤੁਹਾਨੂੰ ਨਾਲ ਹੀ ਆਪਾਂ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਹੈ Dhaliwal_.boutique, ਉੱਥੇ ਜਾ ਕੇ ਜਿਹੜੇ ਆਪਣੇ ਸਾਰੇ ਆਪਾਂ ਡਿਜ਼ਾਈਨ ਆ ਅਪਲੋਡ ਕਰਦੇ ਹਾਂ। ਨਾਲ ਤਾਂ ਨਾਲ ਭੈਣਾਂ ਨੂੰ ਮੇਰੀ ਖਾਸ ਰਿਕੁਐਸਟ ਆ, ਪਲੀਜ਼ ਮੇਰੇ ਚੈਨਲ ਨੂੰ ਫੋਲੋ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਹਾਂਜੀ, ਇੱਕ ਚੀਜ਼ ਹੈ ਜਿਹੜੀ ਆਪਾਂ ਤੁਹਾਨੂੰ ਵੀਡੀਓ ਵਿੱਚ ਨਾਲ ਦੀ ਨਾਲ ਨਹੀਂ ਦੱਸ ਸਕੇ, ਪਲੀਜ਼ ਮੈਂ ਹੁਣ ਜ਼ਰੂਰ ਦੱਸਾਂਗੀ। ਇਹਨਾਂ ਦਾ ਰੇਟ ਰਹੂਗਾ ਜੀ 550 ਰੁਪਏ। ਇਹਨਾਂ ਸਾਰੇ ਸੂਟਾਂ ਦਾ, ਅੱਜ ਵਾਲਿਆਂ ਦਾ ਸੂਟਾਂ ਦਾ ਜਿਹੜਾ ਰੇਟ ਹੈ, ਇੱਕੋ ਹੀ ਰੇਟ ਹੈ ਸਾਰਿਆਂ ਦਾ, 550 ਰੁਪਏ। ਤੇ ਇਹਦੇ ਵਿੱਚ ਆਪਣੇ ਪੰਜਾਬ ਦੀ ਜਿਹੜੀ ਸ਼ਿਪਿੰਗ ਹੈ ਫ੍ਰੀ ਹੋਊਗੀ, ਤੇ ਜਿਹੜੇ ਇਸ ਤੋਂ ਆਪਣੇ ਤੋਂ ਪੰਜਾਬ ਤੋਂ ਬਾਹਰ ਜਿਹੜੇ ਕੰਟਰੀ ਹੈਗੇ ਨੇ, ਉਹਨਾਂ ਦੇ ਵਿੱਚ ਤੁਹਾਨੂੰ ਸ਼ਿਪਿੰਗ ਚਾਰਜਿਸ ਐਕਸਟਰਾ ਲੱਗਣਗੇ। ਧੰਨਵਾਦ।